ਸੋਸ਼ਲ ਮੀਡੀਆ ਤੇ ਮਸ਼ਹੂਰ ਹਰਪਾਲ ਕੌਰ ਯਾਨੀ ਕਿ ਬਰਾਊਨ ਕੁੜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉਸ ਦੀ ਛੋਟੀ ਭੈਣ ਜੋ ਕਿ ਪੁਲਿਸ ਦੇ ਵਿੱਚ ਹੈ, ਉਸ ਦਾ ਵਿਆਹ ਹੋਣ ਜਾ ਰਿਹਾ ਹੈ ਤੇ ਵਿਆਹ ਵਿੱਚ ਹੋ ਰਹੀ ਹਰ ਰਸਮ ਦੀਆਂ ਵੀਡੀਓਸ ਹਰਪਾਲ ਕੌਰ ਯਾਨੀ ਕਿ ਬਰਾਊਨ ਕੁੜੀ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ ਉਸ ਨੂੰ ਕਾਫੀ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਉੱਥੇ ਹੀ ਕੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੀ ਭੈਣ ਦੀ ਵਿਆਹ ਦੀ ਜਾਗੋ ਸੀ ਤੇ ਜਿੱਥੇ ਕਿ ਹਰਪਾਲ ਕੌਰ ਬਰਾਊਨ ਕੁੜੀ ਨੱਚਦੀ ਹੋਈ ਨਜ਼ਰ ਆਈ ਸੀ ਤੇ ਉਸ ਦੇ ਰਿਸ਼ਤੇਦਾਰ ਤੇ ਸਾਰੇ ਸੱਜਣ ਮਿੱਤਰ ਜੋ ਕਿ ਵਿਆਹ ਦੇ ਵਿੱਚ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ। ਤੇ ਹੁਣ ਹਰਪਾਲ ਕੌਰ ਯਾਨੀ ਕਿ ਬਰਾਊਨ ਕੁੜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਕਿਉਂਕਿ ਉਹ ਹੁਣ ਤੱਕ ਆਪਣੀ ਮਿਹਨਤ ਦੇ ਦਮ ਤੇ ਵੈਲਡਿੰਗ ਦਾ ਕੰਮ ਕਰਕੇ ਮਸ਼ਹੂਰ ਹੋਈ ਸੀ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਨਿੱਕੀ ਭੈਣ ਦੇ ਵਿਆਹ ਦੇ ਵਿੱਚ ਵੀ ਹਰਪਾਲ ਕੌਰ ਖੁਦ ਹੀ ਕੰਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੁਦ ਹੀ ਬਰਾਊਨ ਕੁੜੀ ਦੇ ਵੱਲੋਂ ਵਿਆਹ ਦੀਆਂ ਸਾਰੀਆਂ ਰਸਮਾਂ ਕੀਤੀਆਂ ਗਈਆਂ। ਉਸ ਤੋਂ ਇਲਾਵਾ ਹਲਵਾਈਆਂ ਤੱਕ ਤੋਂ ਲੈ ਕੇ ਲੱਡੂ ਵੱਟਣ ਤੱਕ ਸਾਰੇ ਕੰਮ ਜਿਹੜੇ ਹਰਪਾਲ ਕੌਰ ਖੁਦ ਨੇ ਖੁਦ ਆਪਣੇ ਹੱਥਾਂ ਨਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਚੰਗੇ ਚੰਗੇ ਕਮੈਂਟ, ਪਿਆਰ ਭਰੇ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਦੇ ਫੈਸ਼ਨ ਨਹੀਂ ਮਾਣ ਹੁੰਦੇ ਤੇ ਉੱਥੇ ਹੀ ਹਰਪਾਲ ਕੌਰ ਹੁਣ ਤੱਕ ਆਪਣੀ ਮਿਹਨਤ ਦੇ ਦਮ ਤੇ ਇੱਥੋਂ ਤੱਕ ਆਈ ਹੈ ਤੇ ਮਿਹਨਤ ਤੋਂ ਬਾਅਦ ਹੁਣ ਉਸ ਦੀਆਂ ਇਹ ਪਿਆਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਮਸ਼ਹੂਰ ਹੋ ਰਹੀਆਂ ਹਨ, ਕਿਉਂਕਿ ਹਰਪਾਲ ਕੌਰ ਲਗਾਤਾਰ ਮਿਹਨਤ ਨੂੰ ਪਹਿਲ ਦਿੰਦੀ ਹੈ ਤੇ ਮਿਹਨਤ ਦੇ ਦਮ ਤੱਕ ਇੱਥੇ ਆਉਣਾ ਇੱਕ ਵੱਡੀ ਗੱਲ ਬਣ ਜਾਂਦੀ ਹੈ, ਕਿਉਂਕਿ ਕਿਸੇ ਨੂੰ ਮੰਦੇ ਬੋਲ ਬੋਲ ਕੇ ਅੱਗੇ ਆਉਣਾ ਤੇ ਕੰਟਰੋਵਰਸੀਆਂ ਕਰਕੇ ਅੱਗੇ ਆਉਣਾ ਸੌਖਾ ਹੁੰਦਾ ਹੈ, ਪਰ ਮਿਹਨਤ ਦੇ ਦਮ ਤੇ ਇੱਥੋਂ ਤੱਕ ਆਉਣਾ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਤੇ ਤੁਸੀਂ ਵੀ ਹਰਪਾਲ ਕੌਰ ਨੂੰ ਉਸ ਦੀ ਛੋਟੀ ਭੈਣ ਦੇ ਵਿਆਹ ਦੀਆਂ ਵਧਾਈਆਂ ਜ਼ਰੂਰ ਦਿਓ ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।